ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਔਰੰਗਜ਼ੇਬ ਦੀ ਕਤਲਗਾਹ ਵਿੱਚ ਮੌਜੂਦ ਹਨ। ਮੇਰੇ ਸ਼ਹਿਨਸ਼ਾਹ ਫਰਮਾਉਂਦੇ ਨੇ, ਮੇਰੇ ਕਾਤਲ ਮੈਂ ਖੁਦ ਆਇਆ ਹਾਂ ਤੇਰੀ ਕਤਲਗਾਹ ਅੰਦਰ। ਸਮੇਂ ਦੀ ਚਾਲ ਹੈ ਇਹ, ਰੋਕੀਏ ਤਾਂ ਰੁਕ ਨਹੀਂ ਸਕਦੀ। ਤੂੰ ਸਿੱਖਿਆ ਨਹੀਂ ਸਬਕ ਭਾਈ ਦਿਆਲੇ ਦੀ ਸ਼ਹੀਦੀ ਤੋਂ, ਸੱਚਾਈ ਝੂਠ ਦੇ ਪਿੱਛੇ ਹਮੇਸ਼ਾ ਲੁਕ ਨਹੀਂ ਸਕਦੀ। ਮੌਤ ਦੀ ਪਹੁੰਚ ਹੈ ਕੇਵਲ ਸਰੀਰਕ ਪਿੰਜਰੇ ਤੀਕਰ, ਕਦੀ ਆਤਮਾ ਦੇ ਨੇੜੇ ਉੱਕਾ ਢੁੱਕ ਨਹੀਂ ਸਕਦੀ। ਤੇਰੀ ਇਸ ਤੇਗ ਨੇ ਅੱਜ ਤੇਗ ਉੱਤੇ ਵਾਰ ਕਰਨਾ ਹੈ, ਇਹ ਗਰਦਨ ਕੱਟ ਤਾਂ ਸਕਦੀ ਹੈ, ਸਾਬਰ ਝੁਕ ਨਹੀਂ ਸਕਦੀ। ਨੌਵੇਂ ਪਾਤਸ਼ਾਹ ਲੋਹੇ ਦੇ ਪਿੰਜਰੇ ਵਿੱਚ, ਨੌਵੇਂ ਪਾਤਸ਼ਾਹ ਲੋਹੇ ਦੇ ਪਿੰਜਰੇ ਵਿੱਚ ਲਿਆਂਦੇ ਬੰਦ ਕਰਕੇ ਦਰਬਾਰ ਅੰਦਰ। ਮੁਗਲ ਸ਼ਾਹੀ ਨੇ ਰੱਬ ਜਦ ਕੈਦ ਕੀਤਾ, ਦਹਿਸ਼ਤ ਛਾ ਗਈ ਸਾਰੇ ਸੰਸਾਰ ਅੰਦਰ। ਪਿੰਜਰੇ ਵਿੱਚ ਸੀ ਬੈਠਣ ਦੀ ਥਾਂ ਕੇਵਲ, ਲੇਟਣ ਅਤੇ ਖਲੋਣ ਦੀ ਥਾਂ ਨਹੀਂ ਸੀ। ਪਹਿਰੇਦਾਰ ਨਿਰਦੋਈ ਸਨ ਇਸ ਤਰ੍ਹਾਂ ਦੇ, ਜਿਨ੍ਹਾਂ ਵਿੱਚ ਕੋਈ ਤਰਸ ਦਾ ਨਾਂ ਨਹੀਂ ਸੀ। ਅੰਦਰ ਵਾਰ ਸਨ ਪਿੰਜਰੇ ਵਿੱਚ ਛੁਰੀਆਂ, ਫੁੱਲ ਕੰਡਿਆਂ ਤੇ ਮੁਸਕਰਾ ਰਿਹਾ ਸੀ ਆਸਮਾਨ ਐ, ਪਰ ਭੁੱਬਾਂ ਮਾਰਦਾ ਸੀ। ਪਾਸਾ ਜਦੋਂ ਵੀ ਸਤਿਗੁਰੂ ਪਰਤਦੇ ਸਨ, ਛੁਰੀਆਂ ਧੱਸ ਦੇ ਕੇ ਪਿੰਡੇ ਧੱਸਦੀਆਂ ਸਨ। ਸੁੱਚੇ ਖੂਨ ਦੀਆਂ ਧਾਰਾਂ ਬਿਨਾਂ ਬੋਲੇ ਅਤਿਆਚਾਰ ਹਕੂਮਤ ਦਾ ਦੱਸਦੀਆਂ ਸਨ। ਨੂਰੀ ਜਿਸਮ ਜ਼ਖਮੋਂ ਜ਼ਖਮੀ ਹੋ ਰਿਹਾ ਸੀ ਤੇ ਲੂਣ ਜ਼ਖਮਾਂ ਤੇ ਭੁੱਕਿਆ ਜਾ ਰਿਹਾ ਸੀ। ਵੇਖੋ ਕਿੱਦਾਂ ਜਨਾਜ਼ਾ ਇਨਸਾਫ ਵਾਲਾ ਹਿੰਦੁਸਤਾਨ ਚੋਂ ਚੁੱਕਿਆ ਜਾ ਰਿਹਾ ਸੀ। ਔਰੰਗਜ਼ੇਬ ਕਹਿੰਦਾ, ਐ ਫਕੀਰ ਸਾਈਂ, ਕਿਉਂ ਮੁਸੀਬਤਾਂ ਇੰਜ ਉਠਾ ਰਹੇ ਹੋ? ਕਰਾਮਾਤ ਵਿਖਾਓ ਤੇ ਘਰੇ ਜਾਓ, ਕਾਹਦੇ ਵਾਸਤੇ ਜਾਨ ਗਵਾ ਰਹੇ ਹੋ? ਗੁਰਾਂ ਕਿਹਾ ਅਕਾਲ ਦਾ ਹੁਕਮ ਹੈ, ਅਸੀਂ ਉਸ ਦਾ ਹੁਕਮ ਬਜਾ ਰਹੇ ਹਾਂ। ਟੱਕਰ ਨਹੀਂ ਹਕੂਮਤ ਦੇ ਨਾਲ ਸਾਡੀ, ਅਸੀਂ ਜ਼ੁਲਮ ਦੇ ਨਾਲ ਟਕਰਾ ਰਹੇ ਹਾਂ।
ਔਰੰਗਜ਼ੇਬ ਕਹਿੰਦਾ, ਮੈਂ ਹੈਰਾਨ ਹਾਂ, ਤੁਸੀਂ ਜੰਜੂ ਤੇ ਤਿਲਕ ਵੀ ਧਾਰਦੇ ਨਹੀਂ, ਜਾਨ ਦੇ ਰਹੇ ਹੋ ਜੰਜੂ ਤਿਲਕ ਪਿੱਛੇ, ਇੰਨੀ ਗੱਲ ਵੀ ਆਪ ਵਿਚਾਰਦੇ ਨਹੀਂ। ਤੁਸੀਂ ਕੀ ਲੈਣਾ ਇਹਨਾਂ ਕਾਫਰਾਂ ਤੋਂ? ਕਰੋ ਬੰਦਗੀ, ਛੱਡੋ ਸੰਸਾਰ ਦੀ ਗੱਲ। ਝਗੜੇ ਦੀਨ ਤੇ ਮਜ਼ਹਬ ਦੇ ਹੋਣ ਬੇਸ਼ੱਕ, ਤੁਸੀਂ ਕਰੋ ਆਪਣੇ ਰੱਬੀ ਪਿਆਰ ਦੀ ਗੱਲ। ਜੇਕਰ ਤੁਸੀਂ ਸ਼ਹੀਦ ਵੀ ਹੋ ਗਏ ਤਾਂ ਬਦਲ ਜਾਣੀ ਕੋਈ ਇੱਥੇ ਖੁਦਾਈ ਤੇ ਨਹੀਂ। ਕਿਸੇ ਵਾਸਤੇ ਆਪਣੀ ਜਾਨ ਦੇਣੀ, ਇਸ ਵਿੱਚ ਹਜ਼ੂਰ ਦਨਾਈ ਤੇ ਨਹੀਂ। ਮੁਸਕਰਾ ਕੇ ਆਖਿਆ ਸਤਿਗੁਰਾਂ ਨੇ, ਤੂੰ ਨਹੀਂ ਜਾਣਦਾ ਇਸ਼ਕ ਦੀ ਗੱਲ ਸ਼ਾਹਾ, ਜਿੰਨੀ ਦੇਰ ਕੁਰਬਾਨੀਆਂ ਹੁੰਦੀਆਂ ਨਹੀਂ ਤੇ ਮਸਲਾ ਧਰਮ ਦਾ ਹੋਣਾ ਨਹੀਂ ਹੱਲ ਸ਼ਾਹਾ। ਸਾਡਾ ਵੈਰ ਇਸਲਾਮ ਦੇ ਨਾਲ ਕੋਈ ਨਹੀਂ ਓਏ, ਸਾਡਾ ਵੈਰ ਇਸਲਾਮ ਦੇ ਨਾਲ ਕੋਈ ਨਹੀਂ। ਹਿੰਦੂ ਧਰਮ ਕੋਈ ਸਾਡਾ ਨਿਸ਼ਾਨਾ ਤੇ ਨਹੀਂ, ਸਾਡੀ ਦੁਸ਼ਮਣੀ ਤਸਬੀਹ ਦੇ ਨਾਲ ਕੋਈ ਨਹੀਂ, ਜੰਜੂ ਨਾਲ ਕੋਈ ਸਾਡਾ ਯਾਰਾਨਾ ਤੇ ਨਹੀਂ। ਅਸੀਂ ਧੱਕੇ ਵਿਰੋਧ ਜਹਾਦ ਕੀਤਾ ਤੇ ਜ਼ੁਲਮ ਨਾਲ ਹੈ ਸਿਰਫ ਲੜਾਈ ਸਾਡੀ। ਅਸੀਂ ਪੱਖ ਮਜ਼ਲੂਮਾਂ ਦਾ ਪੂਰਨਾ ਏ, ਇਹ ਮਜ਼ਲੂਮ ਨਹੀਂ ਚਾਹੁੰਦੇ ਗਵਾਹੀ ਸਾਡੀ। ਮੁਸਲਮਾਨ ਵੀ ਨਾਨਕ ਦੇ ਦਰ ਉੱਤੇ, ਮੁਸਲਮਾਨ ਵੀ ਨਾਨਕ ਦੇ ਦਰ ਉੱਤੇ ਜੇਕਰ ਆਉਂਦੇ ਤਾਂ ਅਸੀਂ ਆਸੀਸ ਦਿੰਦੇ। ਧੱਕਾ ਹੁੰਦਾ ਇਸਲਾਮ ਦੇ ਨਾਲ ਜੇਕਰ, ਤਾਂ ਇਸਲਾਮ ਲਈ ਵੀ ਆਪਣਾ ਸੀਸ ਦਿੰਦੇ। ਹਰ ਇੱਕ ਆਦਮੀ ਆਪਣੇ ਲਈ ਮਰਦਾ ਏ, ਇਸ ਗੱਲ ਵਿੱਚ ਕਿਹੜੀ ਬਹਾਦਰੀ ਏ? ਕਿਸੇ ਵਾਸਤੇ ਆਪਣੀ ਜਾਨ ਦੇਣੀ ਅਸਲੀ ਜ਼ਿੰਦਗੀ ਏ ਤੇ ਦਲਾਵਰੀ ਏ। ਇਹ ਤਾਂ ਠੀਕ ਖੁਦਾਈ ਨਹੀਂ ਬਦਲ ਸਕਦੀ, ਤੇਰੇ ਜ਼ੁਲਮ ਦਾ ਨਸ਼ਾ ਤਾਂ ਤੋੜ ਦਾਂਗੇ। ਆਪਣੀ ਇਸ ਸ਼ਹਾਦਤ ਦਾ ਸਿਰ ਸਦਕਾ ਅਸੀਂ ਨਵਾਂ ਇਤਿਹਾਸ ਨੂੰ ਮੋੜ ਦਾਂਗੇ। ਸਾਡੇ ਖੂਨ ਚੋਂ ਉਹ ਸ਼ਕਤੀ ਹੋਊ ਪੈਦਾ ਏ, ਸਾਡੇ ਖੂਨ ਚੋਂ ਉਹ ਸ਼ਕਤੀ ਹੋਊ ਪੈਦਾ, ਜੋ ਟਕਰਾਊ ਹਰ ਖੂਨੀ ਸਰਕਾਰ ਦੇ ਨਾਲ। ਅੱਗੋਂ ਜਿਹੜਾ ਵੀ ਜ਼ਾਲਮ ਤਲਵਾਰ ਚੁੱਕੂ, ਸਾਬਰ ਸੋਧਿਆ ਜਾਊ ਤਲਵਾਰ ਦੇ ਨਾਲ।